Waheguru ji ਕਾ khalsa, waheguru ਜੀ ਕੀ ਫਤਿਹ। ਤਾਂ ਪ੍ਰਾਪਤ ਕਰੋਗੇ। Guru ਤਾਂ ਸਾਰਿਆਂ ਨੂੰ ਤਾਰਨ ਆਇਆ ਹੈ, ਸਾਨੂੰ ਮੁਕਤ ਕਰਨ ਆਇਆ। ਆਪ ਮੁਕਤ ਅਵਰੇ ਮੁਕਤ ਕਰਾ, ਯਾਨੀ ਖੁਦ ਵੀ ਮੁਕਤ ਆ ਤੇ ਸਾਨੂੰ ਵੀ ਮੁਕਤੀ ਦਾ ਦਵਾਰ ਦੇ ਰਿਹਾ। ਦੂਜੀ ਗੱਲ, ਮੁਕਤੀ ਪ੍ਰਾਪਤ ਕਰਨ ਲਈ ਤੁਸੀਂ ਸਿੱਖ ਨਹੀਂ ਬਣਨਾ ਆ, ਗੱਲ ਉਹ ਨਹੀਂ ਹੈ। ਸਿੱਖ ਯਾਨੀ guru ਦਾ ਸਿੱਖ, ਤੁਹਾਨੂੰ guru ਆਪਣੀ ਸਿੱਖਿਆ ਨਾਲ ਜੋ ਤੁਹਾਨੂੰ ਬਣਾ ਰਿਹਾ ਆ, ਉਹ ਜੀਵਨ ਚੰਗਾ ਜੀਣ ਨੂੰ ਬਣਾ ਰਿਹਾ ਹੈ। ਇਹ ਸਾਇੰਸ ਵੀ ਇਹੀ ਦੱਸਦੀ ਆ, ਜੋ ਅਸੀਂ ਕੰਮਕਾਜ ਕਰਦੇ ਆ, ਜੇ ਸਾਡੇ ਮਨ 'ਚ ਗੁੱਡਨੈਸ ਯਾਨੀ ਅੱਛਾਈ, ਚੰਗਿਆਈ ਹੈਗੀ ਆ, ਤੇ ਸਾਡਾ ਸਰੀਰ ਜਿਹੜਾ ਆ ਉਹ ਅੱਛਾ ਰਹਿੰਦਾ ਹੈ, ਰੋਗ ਮੁਕਤ ਰਹਿੰਦਾ ਹੈ। ਜੇ ਸਾਡੇ ਮਨ 'ਚ ਕਪਟ, ਲਾਲਚ, ਜਲਨ, ਈਰਸ਼ਾ, ਕ੍ਰੋਧ ਇਹ ਰਹੇਗਾ ਤੇ ਸਾਡੇ ਮਨ ਦੀ ਖਰਾਬੀ ਜਿਹੜੀ ਆ ਸਾਡੇ ਸਰੀਰ ਨੂੰ ਹਾਨੀ ਪਹੁੰਚਾਉਂਦੀ ਹੈ। ਹਾਂਜੀ, ਸਾਡੇ ਸਰੀਰ ਨੂੰ ਇਹ ਸਾਰੀ ਚੀਜ਼ਾਂ ਕਰਕੇ ਹੀ ਸਾਨੂੰ ਰੋਗ ਲੱਗਦੇ ਆ। ਇਹ ਰੋਗ ਜਿਹੜੇ ਆ ਸਰੀਰਕ ਦੂਰ ਕਰਨ ਲਈ ਸਾਨੂੰ ਮਨ ਦੀ ਅਵਸਥਾ ਨੂੰ ਚੰਗੀ ਕਰਨੀ ਪਏਗੀ। ਤਾਂ ਤੁਸੀਂ ਨਹੀਂ ਚਾਹੁੰਦੇ ਤੁਹਾਡੇ ਸਰੀਰਕ ਰੋਗ ਵੀ ਦੂਰ ਹੋ ਜਾਣ? ਤਾਂ ਸਾਡਾ guru, Guru Nanak, ਉਹ ਸਾਨੂੰ ਨਾ ਸਿਰਫ ਮਨ ਦੀ ਅਵਸਥਾ, ਮਨ ਨੂੰ ਚੰਗਾ ਕਰਨਾ ਦੱਸਦੇ ਨੇ, ਉਹ ਸਾਡੇ ਸਰੀਰ ਨੂੰ ਵੀ ਅਰੋਗ ਕਰਨਾ ਦੱਸਦੇ ਨੇ। ਜੀ ਹਾਂ, ਸਾਰੀ ਬਿਮਾਰੀਆਂ ਸਾਡੇ ਮਨ ਤੋਂ ਸ਼ੁਰੂ ਹੁੰਦੀਆਂ ਆ ਤੇ ਤੁਹਾਡੇ ਸਰੀਰ ਤੇ ਆ ਕੇ ਬੈਠ ਜਾਂਦੀਆਂ। ਸਰੀਰਕ ਰੋਗ ਹੋਰ ਕੁਝ ਨਹੀਂ ਆ, ਉਹ ਮਨ ਦਾ ਐਕਸਟੈਂਸ਼ਨ ਹੈਗੇ ਆ। ਜੋ ਅਸੀਂ ਸੋਚਦੇ ਆ, ਜੋ ਅਸੀਂ ਵਿਵਹਾਰ ਕਰਦੇ ਆ, ਜੋ ਅਸੀਂ ਬੋਲਦੇ ਆ, ਜੋ ਅਸੀਂ ਚੱਲਦੇ ਫਿਰਦੇ ਆ, ਯਾਨੀ ਜੋ ਵੀ ਸਾਡੇ ਮਨ 'ਚ ਚੱਲਦਾ ਆ, ਉਹ ਸਾਰਾ ਕੁਝ ਸਾਡੇ ਸਰੀਰ ਤੇ ਨਜ਼ਰ ਆਉਂਦਾ ਹੈ। ਹਾਂਜੀ, ਤੇ ਮਨ ਜੇ ਸੱਚਾ ਹੋਇਆ, ਮਨ ਜੇ ਸੁੱਚਾ ਹੋਇਆ, ਮਨ ਜੇ ਚੰਗਾ ਹੋ ਗਿਆ, ਤੇ ਸਰੀਰ ਆਪਣੇ ਆਪ ਚੰਗਾ ਹੋਣਾ ਸ਼ੁਰੂ ਹੋ ਜਾਂਦਾ ਹੈ। ਪਰ ਜੇ ਮਨ ਦੀ ਅਵਸਥਾ ਬਣ ਗਈ ਤੇ ਸਰੀਰ ਵੀ ਰੋਗ ਮੁਕਤ ਹੋ ਜਾਂਦਾ ਹੈ। ਹਾਂਜੀ, ਇਹ ਤੁਸੀਂ ਸਮਝ ਨਹੀਂ ਰਹੇ। ਮਨ ਜਿਹੜਾ ਬਹੁਤ ਜ਼ਰੂਰੀ ਆ, ਉਹਨੂੰ ਠੀਕ ਠਾਕ ਕਰਨਾ ਬਹੁਤ ਜ਼ਰੂਰੀ ਹੈ, ਉਹਨੂੰ ਸਹੀ ਰਸਤੇ ਤੇ ਪਾਉਣਾ ਜ਼ਰੂਰੀ ਹੈ। ਮੇਰਾ ਪ੍ਰੋਫੈਸ਼ਨ ਹੀ ਇਹ ਹੈਗਾ ਆ, ਮੈਂ ਕਾਉਂਸਲਿੰਗ ਕਰਦਾ ਆ, ਯਾਨੀ ਜਿਹੜੇ ਕਿ ਦੁਖੀ ਹੈਗੇ ਆ, ਜਿਨ੍ਹਾਂ ਨੂੰ ਤਕਲੀਫਾਂ ਹੈਗੀਆਂ ਆ, ਮੈਂ ਉਹ ਸਾਰਿਆਂ ਦੀ ਕਾਉਂਸਲਿੰਗ ਕਰਦਾ ਆ, ਬੈਠ ਕੇ ਗੱਲਬਾਤ ਕਰਦਾ ਆ। ਇਹ ਮੇਰਾ ਐਕਸਪੀਰੀਅੰਸ ਹੈਗਾ ਆ ਕਿ ਗੱਲਬਾਤ ਕੀਤੇ ਹੀ ਅਸੀਂ ਉਸ ਰੋਗ ਨੂੰ ਦੂਰ ਕਰ ਸਕਦੇ, ਕਿਉਂਕਿ ਜੇ ਮਨ 'ਚ ਗੱਲ ਸਹੀ ਗੱਲ ਬੈਠ ਗਈ ਤੇ ਤੁਸੀਂ ਮਨ ਨੂੰ ਠੀਕ ਕਰ ਲਓਗੇ। ਜਿੱਦਾਂ ਤੁਸੀਂ ਮਨ ਨੂੰ ਠੀਕ ਕਰ ਲਓਗੇ, ਤੁਸੀਂ ਸਰੀਰ ਦਾ ਵੀ ਰੋਗ ਠੀਕ ਕਰ ਸਕਦੇ ਹੋ।
ਮੇਰਾ ਕਾਉਂਸਲਿੰਗ ਦਾ ਸੈਸ਼ਨ, ਇਹ ਸਾਰੇ ਸੈਸ਼ਨ ਜਿਹੜੇ ਆ ਮੈਂ ਜਦ ਕਰਦਾ ਆ ਤੇ ਉਹ ਬੰਦੇ ਮਨ ਤੋਂ ਖੁਸ਼ ਹੋ ਜਾਂਦੇ ਨੇ ਤੇ ਉਹਨਾਂ ਦਾ ਸਰੀਰ ਵੀ ਉਹਨਾਂ ਨੂੰ ਚੰਗਾ ਲੱਗਣ ਲੱਗ ਜਾਂਦਾ। ਗੁਰੂ ਸਾਹਿਬ ਨੇ ਇਹ ਚੀਜ਼ ਯਾਨੀ ਕਾਉਂਸਲਿੰਗ ਇਹ ਸਾਡੀ ਅੱਜ ਤੋਂ ਕਈ ਸਾਲ ਪਹਿਲੇ, ਕਈ ਸ਼ਤਾਬਦੀਆਂ ਪਹਿਲੇ ਕਰਨੀ ਸ਼ੁਰੂ ਕਰਤੀ ਸੀ। ਪਰ ਜਿੱਦਾਂ ਮੇਰੇ ਸੈਸ਼ਨ 'ਚ ਯਾਨੀ ਮੇਰੇ ਕਾਉਂਸਲਿੰਗ ਦੇ ਪ੍ਰੋਫੈਸ਼ਨ 'ਚ ਕਈ ਲੋਕੀ ਸੋਚ ਕੇ ਵੀ ਨਹੀਂ ਆਉਂਦੇ, ਕਿਉਂਕਿ ਉਹਨਾਂ ਨੂੰ ਲੱਗਦਾ ਆ ਕਿ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਹੈ। ਪਰ ਬਿਮਾਰੀ ਤਾਂ ਸਾਰਿਆਂ ਨੂੰ ਲੱਗੀ ਆ, ਮਾਨਸਿਕ ਰੋਗ ਤਾਂ ਸਾਰਿਆਂ ਦੇ ਹੈਗੇ ਆ। ਉੱਦਾਂ ਹੀ ਗੁਰੂ ਸਾਹਿਬ ਇਹ ਜਾਣਦੇ ਆ ਕਿ ਮਾਨਸਿਕ ਰੋਗ ਤਾਂ ਸਾਰਿਆਂ ਨੂੰ ਲੱਗੇ ਆ। ਉਸ ਮਾਨਸਿਕ ਰੋਗ ਦੂਰ ਕਰਨ ਲਈ ਹੀ ਉਹਨਾਂ ਨੇ Gurbani, guru ਦੀ ਮੱਤ ਇਹ ਤੁਹਾਨੂੰ ਦਿੱਤੀ। ਸਾਨੂੰ ਦੇ ਕੇ ਉਹਨਾਂ ਨੇ ਸਾਡੀ ਮੱਤ ਸਹੀ ਕਰਨ ਨੂੰ ਕਿਹਾ। ਜੇ ਸਾਡੀ ਸਾਰੀ ਮੱਤ ਸਹੀ ਹੋ ਜਾਏਗੀ, ਸਾਡੀ ਰੋਗ ਮੁਕਤ ਹੋ ਜਾਵਾਂਗੇ। ਇਹੀ ਤਾਂ ਬਾਣੀ ਕਹਿੰਦੀ ਆ। ਇਸ ਕਰਕੇ ਉਹਨਾਂ ਨੇ ਜਿਹਨੇ ਸਰੀਰਕ ਕਰਮ ਕਾਂਡ ਹੈਗੇ ਉਹਨਾਂ ਨੂੰ ਵਰਜਿਤ ਕਿਹਾ, ਉਹਨਾਂ ਨੂੰ ਕਰਨ ਲਈ ਕੋਈ ਮਤਲਬ ਨਹੀਂ ਕਿਹਾ। ਉਹਨਾਂ ਨੇ ਸਮਝਾਇਆ ਕਿ ਇਹ ਕਰਕੇ ਤੁਹਾਨੂੰ ਕੋਈ ਲਾਭ ਪ੍ਰਾਪਤ ਨਹੀਂ ਹੋਏਗਾ। ਲੇਕਿਨ ਅਸੀਂ ਗੁਰੂ ਨਾਨਕ ਨਾਮ ਲੇਵਾ Sikh punjab 'ਚ ਵੀ, punjab ਤੋਂ ਬਾਹਰ ਵੀ ਇਹ ਕਰਮਕਾਂਡ ਕਰੀ ਜਾ ਰਹੇ, ਕਿਉਂਕਿ guru ਦੀ ਸਮਝ ਨਹੀਂ ਪਈ ਉਹਨਾਂ ਨੂੰ। ਉਹਨਾਂ ਨੂੰ guru ਦੀ ਸਮਝ ਦੀ ਸਮਝ ਵੀ ਨਹੀਂ ਪਈ, ਉਹਨਾਂ ਨੂੰ guru ਦੇ ਫਲਸਫੇ ਨੂੰ ਸਮਝ ਨਹੀਂ ਪਾਇਆ। ਹਾਂਜੀ, ਜੀਵਨ ਮੁਕਤ ਹੋ ਜਾਓ ਜੇ guru ਦੇ ਫਲਸਫੇ ਨੂੰ ਸਮਝ ਜਾਈਏ ਤਾਂ। Guru ਦੇ ਫਲਸਫੇ ਨੂੰ ਸਮਝੋ ਤੇ ਆਪਣਾ ਜੀਵਨ ਸੌਖਾ ਬਣਾਓ ਤੇ ਉਸ ਅਕਾਲ ਪੁਰਖ ਦੀ ਓਟ ਆਸਰੇ ਵਿੱਚ ਰਹੋ। ਕਿਸੇ ਵਿਅਕਤੀਆਂ ਦੇ ਆਸਰੇ ਤੁਹਾਨੂੰ ਬੈਠਣ ਦੀ ਕੋਈ ਲੋੜ ਨਹੀਂ ਹੈ। ਕੋਈ ਵਿਅਕਤੀ ਤੁਹਾਨੂੰ ਮੁਕਤ ਨਹੀਂ ਕਰਾਏਗਾ। ਤੁਹਾਡੇ ਆਪਣੇ ਕਰਮ, ਆਪਣੀ ਕੀਤੇ ਹੋਏ ਕਾਰਜ ਤੁਹਾਡੇ, ਤੁਸੀਂ ਜੋ ਕਰੋਗੇ, ਜੋ ਵਿਵਹਾਰ ਕਰੋਗੇ, ਜਿੱਦਾਂ ਬੋਲੋਗੇ, ਜਿੱਦਾਂ ਗੱਲਬਾਤ ਕਰੋਗੇ, ਮਨ ਚੋਂ ਜਿੰਨੇ ਵੀ ਤੁਹਾਡੇ ਗਲਤ ਵਿਚਾਰ ਨੇ, ਫੁਰਨੇ ਨੇ, ਯਾਨੀ ਕ੍ਰੋਧ, ਅਹੰਕਾਰ, ਗੁੱਸਾ, ਜਲਨ, ਦ੍ਵੇਸ਼। ਇਸ ਕਰਕੇ ਤਾਂ ਗੁਰੂ ਸਾਹਿਬ ਕਹਿੰਦੇ ਆ ਨਿਰਵੈਰ, ਵੈਰ ਕਿਸੇ ਲਈ ਨਹੀਂ ਰੱਖੋ। ਵੈਰ ਰੱਖੋਗੇ ਤਾਂ ਗੁੱਸਾ ਆਏਗਾ, ਜਲਨ ਆਏਗਾ। ਇਹ ਸਾਰੇ ਤੋਂ ਮੁਕਤ ਹੋਈਏ ਤਦੀ ਆਪਾਂ ਇੱਕ ਚੰਗੇ ਇਨਸਾਨ ਬਣ ਸਕਦੇ ਹਾਂ। ਜੇ ਇਨਸਾਨ ਬਣ ਗਏ, ਸਾਨੂੰ ਕੋਈ ਰੱਬ, ਕੋਈ ਪਰਮਾਤਮਾ ਬਣਨ ਦੀ ਲੋੜ ਹੀ ਨਹੀਂ ਹੈ। ਇਸ ਕਰਕੇ ਗੁਰੂ ਸਾਹਿਬ ਨੇ ਚਮਤਕਾਰ ਦੀ ਕੋਈ ਮਹਿਮਾ ਨਹੀਂ ਦੱਸੀ। ਉਹਨਾਂ ਨੇ ਸਿਰਫ ਇੱਕੋ ਗੱਲ ਕਹੀ, ਚਮਤਕਾਰ ਕਰਨ ਵਾਲਾ ਉਹੀ ਅਕਾਲ ਪੁਰਖ ਹੈਗਾ ਆ ਤੇ ਚਮਤਕਾਰ ਦਾ ਨਿਰਦੇਸ਼ ਦੇਣ ਵਾਲਾ ਵੀ ਉਹੀ ਅਕਾਲ ਪੁਰਖ ਹੈਗਾ ਆ। ਅਸੀਂ ਜੀਵ ਹੈਗੇ ਆ, ਅਸੀਂ ਇਨਸਾਨ ਬਣ ਜਾਈਏ ਬਸ। ਇੱਕ ਚੰਗਾ ਇਨਸਾਨ ਹੀ khalsa ਹੁੰਦਾ ਆ। ਹਾਂਜੀ, ਜਿਹਦੇ ਮਨ 'ਚ ਵੈਰ ਨਹੀਂ ਹੋਵੇ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਆਪਣਾ ਮੰਨੇ। ਤੇ ਖਾਲਸੇ ਬਣ ਜਾਓ, ਖਾਲਸੇ ਬਣਨ ਦੀ ਤਿਆਰੀ ਕਰ ਲਓ। ਹਾਂਜੀ, khalsa ਬਣੋ ਤੇ ਬੋਲੋ ਜ਼ੋਰ ਦੀ, waheguru ji ਕਾ khalsa, waheguru ji ਕੀ ਫਤਿਹ।